ਸਾਡੇ ਵੱਲ ਨਾ ਇੱਕ ਹੋਰ ਬੜਾ ਰੁਝਾਨ ਚੱਲ ਪਿਆ ਹੈ, ਆਜੋ ਤੁਹਾਨੂੰ ਦਿਖਾਵਾਂ ਇੱਧਰ। ਆਹ ਦੇਖ ਲਓ ਇੱਧਰ ਜ਼ਮੀਨ, ਤੁਹਾਨੂੰ ਦੂਰ ਤੱਕ ਨਾ ਕੋਈ ਰੁੱਖ ਨਜ਼ਰ ਨਹੀਂ ਆਏਗਾ। ਤੇ ਆਜੋ ਤੁਹਾਨੂੰ ਹੁਣ ਆਪਣੇ ਖੇਤ ਦਿਖਾਉਂਦੇ ਆ ਰੁੱਖ। ਆਹ ਵੇਖੋ, ਆਹ ਲਾਚੀ ਦਾ ਬੂਟਾ ਹੈ, ਇਹਨੂੰ ਦੋ ਸਾਲ ਹੋ ਗਏ ਨੇ ਲੱਗੀ ਨੂੰ, ਇਹਨੂੰ ਹਾਲੇ ਤੱਕ ਪਿਛਲੀ ਵਾਰ ਲੱਗੇ ਸੀ ਫੁੱਲ ਫਲ ਤੇ ਲਾਚੀਆਂ ਨਹੀਂ ਲੱਗੀਆਂ, ਤੇ ਫਿਰ ਵੀ ਅਸੀਂ ਪੱਟਿਆ ਨਹੀਂ ਵੀ ਚਲੋ ਇਹਨੂੰ ਦੇਖਦੇ ਹਾਂ ਕੀ ਲੱਗਦਾ ਇਹਨੂੰ। ਇੱਧਰ ਵੇਖੋ ਜੀ, ਟਾਹਲੀ, ਬੇਰੀ, ਉਹ ਪਰੇ ਜਾਮਨ, ਤੇ ਹੋਰ ਆਜੋ ਤੁਹਾਨੂੰ ਦਿਖਾਉਂਦੇ ਆ। ਇਹ ਨਿੰਬੂ ਨੇ ਛੋਟੇ, ਆਹ ਦੇਖ ਲਓ, ਇਹਨਾਂ ਨੂੰ ਨਿੰਬੂ ਲੱਗਦੇ ਨੇ, ਇਹਨਾਂ ਨੂੰ ਇਸ ਸੀਜ਼ਨ ਬਹੁਤ ਨਿੰਬੂ ਲੱਗੇ ਨੇ। ਤੇ ਆਹ ਦੇਖ ਲਓ ਇੱਧਰ ਔਲਾ ਖੜਾ ਹੈ। ਤੇ ਆਹ ਵੇਖੋ ਟਿਊਬਵੈੱਲ ਦੇ ਉੱਤੇ ਜਾਮੁਨ ਹੈ। ਆਹ ਪਰੇ ਇੱਕ ਛੋਟਾ ਅਮਰੂਦ ਹੈ, ਪਰ ਇੱਕ ਹੋਰ ਜਾਮੁਨ ਦਾ ਬੂਟਾ ਹੈ। ਫਿਰ ਇਹ ਤੁਹਾਨੂੰ ਦੱਸਦੇ ਵੀ ਆ ਬਾਅਦ 'ਚ ਵੀ ਲੋਕ ਇਹਨਾਂ ਨੂੰ ਕਿਉਂ ਵੱਢਦੇ ਨੇ ਤੇ ਆਪਾਂ ਇਹਨਾਂ ਨੂੰ ਕਿਉਂ ਰੱਖਿਆ ਹੋਇਆ। ਉਹ ਪਰੇ ਅਮਰੂਦ ਨੇ, ਇਹਨੂੰ ਗੁਲਾਬੀ ਅਮਰੂਦ ਲੱਗਦੇ ਨੇ ਬਹੁਤ ਵਧੀਆ। ਇੱਧਰ ਟਾਹਲੀ, ਉਹ ਪਰੇ ਦੇਖ ਲਓ ਹੋਰ ਰੁੱਖ। ਸਾਡੇ ਇੱਧਰ ਇੱਕ ਰੁਝਾਨ ਚੱਲਿਆ ਹੈ ਵੀ ਰੁੱਖ ਨਾ ਪੈਲੀ ਵਾਹੁਣ ਲੱਗਿਆ ਔਖਾ ਕਰਦੇ ਨੇ, ਇਸ ਕਰਕੇ ਵੱਢ ਦਿੰਦੇ ਨੇ। ਚਲੋ ਪੈਲੀ ਵਾਹੁਣ ਲਈ ਇੱਕ ਵਾਰ ਔਖਾ ਕਰਦੇ ਹੋਣਗੇ, ਪਰ ਇਹ ਆਕਸੀਜਨ ਆਪਾਂ ਨੂੰ ਸਾਰਾ ਸਾਲ ਦਿੰਦੇ ਨੇ, ਫਲ ਦਿੰਦੇ ਨੇ, ਛਾਂ ਦਿੰਦੇ ਨੇ। ਇਹਨਾਂ ਵਿਚਾਰਿਆਂ ਦੇ ਪਲੱਸ ਪੁਆਇੰਟ ਵੀ ਦੇਖੋ, ਕੁਛ ਨਹੀਂ ਕਰਦੇ ਕਿ ਇਹ ਕੋਈ ਪੰਡ ਪੱਠੇ ਖਰਾਬ ਹੋ ਜਾਂਦੇ ਹੋਣਗੇ ਇਹਨਾਂ ਦੇ, ਉਹ ਵੀ ਦੇਖੋ ਆਪਾਂ ਨੂੰ ਆਕਸੀਜਨ ਦਿੰਦੇ ਨੇ, ਨਾਲ ਇੱਕ ਦਿਨ ਵੀ ਨਾਗਾ ਨਹੀਂ ਕਰਦੇ। ਆਪਾਂ ਇੱਕ ਦਿਨ ਦੀ ਔਖ ਕਰਕੇ ਇਹਨਾਂ ਨੂੰ ਵੱਢ ਦਿੰਦੇ ਆ। ਇਸ ਕਰਕੇ ਖੇਤਾਂ 'ਚ ਰੁੱਖ ਜ਼ਰੂਰ ਲਾਇਆ ਕਰੋ। ਰੁੱਖ ਨਾ ਬੰਦੇ ਦਾ ਜੰਮਣ ਤੋਂ ਲੈ ਕੇ ਮਰਨ ਤੱਕ ਸਾਥ ਦਿੰਦੇ ਨੇ। ਜੰਮਣ ਲੱਗਿਆਂ ਬੂਹੇ ਤੇ ਨਿੰਮ ਬੰਨ੍ਹਦੇ ਆ, ਉਹ ਵੀ ਰੁੱਖ ਦੀ ਏ, ਤੇ ਮਰਨ ਲੱਗਿਆਂ ਵਿਚਾਰਾ ਇੱਕ ਪੂਰਾ ਰੁੱਖ ਆਪਣੇ ਉੱਤੇ ਪੈ ਜਾਂਦਾ ਹੈ। ਇਸ ਕਰਕੇ ਰੁੱਖਾਂ ਦੀ ਕਦਰ ਜ਼ਰੂਰ ਕਰਿਆ ਕਰੋ, ਇਹ ਬੰਦੇ ਦਾ ਸਾਥ ਨਹੀਂ ਛੱਡਦੇ, ਕੁਛ ਨਾ ਕੁਛ ਦਿੰਦੇ ਹੀ ਨੇ।